ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ। ਤੇ ਆਪਾਂ ਚੱਲ ਪਏ ਸੀ ਵਾਪਸੀ ਚੰਡੀਗੜ੍ਹ ਤੋਂ। ਤੇ ਅੱਜ ਤਾਂ ਮੌਸਮ ਗਰਮੀ ਵਾਲਾ ਹੀ ਹੈ ਇੱਧਰ ਆਪਣੇ ਏਰੀਏ ਦੇ ਵਿੱਚ। ਇੱਧਰ ਮੌਸਮ ਵਧੀਆ ਸੀਗਾ, ਬੱਦਲਵਾਈ ਸੀ, ਮੀਂਹ ਵਾਲਾ ਮੌਸਮ ਸੀਗਾ। ਤੇ ਦੇਖਦੇ ਹਾਂ ਆਪਣੇ ਏਰੀਏ 'ਚ ਬਾਰਿਸ਼ ਬੁਰਿਸ਼ ਦਾ ਕੀ ਮਾਹੌਲ ਆ ਜਾ ਕੇ ਫਿਰ। ਤੇ ਨਾਲੇ ਕੰਮ ਕਾਰ ਵਾਹਵਾ ਪੈਂਡਿੰਗ ਪਏ ਆ ਆਪਣੇ, ਉਹ ਵੀ ਕਰਨੇ ਆ ਜਾ ਕੇ। ਲਓ ਜੀ, ਆਕਾਸ਼ ਜੀ ਨੂੰ ਵੀ ਮਿਲੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਹੋ ਆਕਾਸ਼ ਜੀ?
ਹਾਂਜੀ ਹਾਂਜੀ, ਵਧੀਆ ਜੀ।
ਲਓ ਜੀ, ਕਰੋ ਚੈੱਕ ਰੋਡ ਤੇ।
ਕਹਿੰਦੇ ਕਹਿੰਦੇ ਅੱਜ ਚੋਰੀ ਚਾਰੀ ਹੋਈ ਹੈ ਵੱਡੀ ਤਗੜੀ।
ਨਾਕੇ ਬਹੁਤ ਤਕੜੇ ਤਕੜੇ ਲੱਗੇ ਹੋਏ ਆ ਰੋਡਾਂ ਤੇ, ਬਹੁਤ ਜ਼ਿਆਦਾ ਪੁਲਿਸ ਖੜੀ ਆ। ਕਹਿੰਦੇ ਕੋਈ ਕਾਫੀ ਵੱਡੀ ਚੋਰੀ ਚੋਰੀ ਹੋਈ ਵੀ ਹੈ, ਵਾਰਦਾਤ ਹੋਈ ਹੈ ਕੋਈ ਤਕੜੀ।
ਇੱਕ ਨਾਕੇ ਤੇ ਵੀਹ ਪੱਚੀ ਪੱਚੀ ਜਣੇ।
ਵੀਹ ਵੀਹ ਪੱਚੀ ਪੱਚੀ ਮੁਲਾਜ਼ਮ ਖੜੇ ਹੋਏ ਆ ਨਾਕਿਆਂ ਤੇ। ਤੇ ਕਿਸੇ ਨੂੰ ਪਤਾ ਤਾਂ ਦੱਸਿਓ ਵੀ ਕੀ ਹੋਇਆ। ਹਾਂਜੀ ਦੋਸਤੋ, ਆਪਾਂ ਬੈਠੇ ਸੀ ਰਾਜਵਾੜਾ ਢਾਬਾ, ਜੋ ਕਿ ਹੈਗਾ ਸੰਗਰੂਰ ਤੋਂ ਬਰਨਾਲਾ ਰੋਡ ਤੇ,
ਧਨੌਲੇ।
ਧਨੌਲੇ ਧਨੌਲੇ ਪੈਂਦਾ ਇਹ ਰਾਜਵਾੜਾ। ਅੱਗੇ ਵੀ ਰੁਕਦੇ ਰਹਿੰਦੇ ਹਾਂ, ਚਾਹ ਚੂਹ ਪੀਣੀ ਸੀ ਇੱਥੋਂ ਆਪਾਂ ਚਾਹ ਪੀਣ ਲੱਗੇ ਆ ਜੀ। ਸਵੇਰ ਦੀ ਚਾਹ ਹੁਣ ਪੀਣ ਲੱਗੇ ਆ, ਸਾਢੇ ਨੌ ਹੋ ਗਏ ਆ। ਕਿਉਂਕਿ ਟੂਰ ਤੇ ਜਾਈਦਾ ਯਾਰ, ਟਾਈਮ ਹੀ ਨਹੀਂ ਲੱਗਦਾ ਨਾ ਬਾਹਰ ਬੰਦੇ ਦਾ। ਕੱਲ ਸਾਰਾ ਦਿਨ ਆਪਾਂ ਪਾਣੀ ਵੀ ਨਹੀਂ ਪੀਤਾ ਗੱਡੀ ਰੋਕ ਕੇ ਮੈਨੂੰ ਲੱਗਦਾ। ਇੱਥੇ ਅਕਸਰ ਹੀ ਆਪਾਂ ਰੁਕਦੇ ਰਹਿੰਦੇ ਆ ਤੇ ਵਧੀਆ ਹੁੰਦਾ ਫੂਡ ਬਾੜ ਇਹਨਾਂ, ਰੋਟੀ ਵਧੀਆ ਹੁੰਦੀ ਆ। ਕਰੋ ਜੀ ਚੈੱਕ, ਵਧੀਆ ਹੁੰਦਾ ਫੂਡ ਬਾੜ। ਸੋ ਹਾਂਜੀ ਦੋਸਤੋ, ਚਾਹ ਪਾਣੀ ਪੀ ਲਿਆ ਜੀ ਆਪਾਂ ਤੇ ਹੁਣ ਚੱਲੇ ਜੀ ਆਪਾਂ ਬਠਿੰਡੇ ਨੂੰ। ਕਿੱਧਰ ਨੂੰ ਚੱਲੇ ਆ ਜੀ?
ਬਠਿੰਡਾ ਸਾਹਿਬ।
ਬਠਿੰਡਾ ਬੀਕਾਨੇਰ ਹੋ ਗਿਆ।
ਬਠਿੰਡਾ ਸਾਹਿਬ।
ਹੈਂ, ਬਠਿੰਡਾ ਬੀਕਾਨੇਰ ਹੋ ਗਿਆ। ਚਲੋ ਜੀ, ਚੰਡੀਗੜ੍ਹ ਤੋਂ ਬੀਕਾਨੇਰ ਹੀ ਲੱਗਦਾ ਬਠਿੰਡਾ। ਨਹੀਂ ਹੁਣ ਆਪਾਂ ਨੂੰ ਤਾਂ ਨਹੀਂ ਲੱਗਦਾ ਗੱਡੀ 'ਚ, ਦੋ ਘੰਟੇ ਦੀ ਵਾਟ ਆ ਚੰਡੀਗੜ੍ਹ ਤੋਂ ਬਠਿੰਡਾ। ਤਿੰਨ ਘੰਟਿਆਂ 'ਚ ਹੋਰ ਲੱਗ ਜਾਂਦੀ ਗੱਡੀ।
ਰੇਸ ਵਾਲੀ ਹੈ ਨਾ ਗੱਡੀ ਦੀ।
ਹਾਂ, ਕੀ ਵਾਲੀ ਰੇਸ?
ਰੇਸ ਵਾਲੀ ਹੈ ਨਾ ਗੱਡੀ ਦੀ।
ਰੇਸ ਵਾਲੀ ਗੱਡੀ ਦੇ।
ਤਾਂ ਕਰਕੇ।
ਹਾਂ, ਬਾਹਲੀ ਭੱਜਦੀ ਆ। ਲਓ ਜੀ, ਵੈਦਰ ਕਰੋ ਚੈੱਕ,
ਬਣ ਗਈ ਗੱਲ, ਬਣ ਗਈ ਗੱਲ।
ਮੌਸਮ is awesome.
ਇੱਕ ਥਾਂ ਤੇ ਕਿੱਥੇ ਆ ਦਸ ਦੋ ਚਾਰ ਕਿਲੋ ਕਿਲੋਮੀਟਰ ਦੇ।
ਹਾਂ ਠੀਕ ਹੈ, ਲਗਭਗ ਵਧੀਆ ਮੌਸਮ ਅੱਜ ਵੀ ਠੰਡਾ ਜਿਹਾ ਹੈਗਾ। ਗਰਮੀ ਤਾਂ ਚਲੋ ਹੈਗੀ ਆ, ਪਰ ਉਵੇਂ ਬੱਦਲਵਾਈ ਹੈਗੀ ਆ।
ਹਾਂਜੀ ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਸੀ ਆਪਣੇ ਅਬੋਹਰ ਸ਼ਹਿਰ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਚੱਲ ਰਿਹਾ ਸੀਜ਼ਨ, ਤੇ ਇੱਕ ਆ ਗਿਆ ਆਪਾਂ ਨੂੰ ਕੰਮ ਹੋਰ ਥੋੜਾ ਜਿਹਾ, ਉਧਰ ਚੱਲੇ ਪ੍ਰੋਜੈਕਟ ਚੈੱਕ ਕਰਨਾ ਆਪਾਂ ਖੇਤੀਬਾੜੀ ਮਹਿਕਮੇ 'ਚ, ਹਨਾ? ਆਈ ਆ ਗੱਲ। ਚਲੋ ਜੀ ਚੱਲਦੇ ਆ। ਇੱਥੋਂ ਜਾਣਾ ਆਪਾਂ ਸੀਡ ਫਾਰਮ।
ਕਦੇ ਕਦੇ ਇਹ ਟਾਈਮ ਸੀ ਸਾਨੂੰ ਖੇਤੀਬਾੜੀ ਉਹ ਚ ਵੜਨ ਨਹੀਂ ਦਿੰਦੇ ਹੁੰਦੇ ਸੀ, ਤੇ ਅੱਜ ਸਾਨੂੰ ਸੱਦੇ, ਅੱਜ ਸਾਨੂੰ ਆਪ ਸੱਦਿਆ ਉਹਨਾਂ ਨੇ।
ਵੜਨ ਨਹੀਂ ਦਿੰਦੇ ਸੀ ਤੇ ਅੱਜ ਗੱਡੀ ਤੇ ਜਾ ਗਿਆ, ਖੁਦ ਫੋਨ ਕਰਕੇ ਬੁਲਾਇਆ, ਆਓ ਜੀ।
ਇੱਕ ਵਾਰੀ ਗਏ ਸੀ ਅਸੀਂ ਮੋਟਰਸਾਈਕਲਾਂ ਤੇ, ਤੇ ਸੱਦਿਆ ਵਾੜਾ ਨਹੀਂ ਸੀ, ਵਾਪਸ ਮੋੜਦਾ ਹੀ ਗਿਆ ਸੀ, ਫੋਟੋ ਫਾਟੋ ਖਿੱਚਣ ਗਏ ਸੀ।
ਅੱਛਾ, ਵਾਪਸ ਮੋੜਦਾ ਸੀ। ਠੀਕ ਹੈ ਠੀਕ ਹੈ। ਤੇ ਹੁਣ ਆਪ ਬੁਲਾਇਆ ਵੀ ਆਓ ਵੀ, ਸਾਨੂੰ ਤੁਹਾਡੀ ਲੋੜ ਆ।
ਆਹੋ, ਲੋੜ ਆ। ਤੇ ਹੁਣ ਆਪਾਂ ਵੀ ਪੈਸੇ ਹਜ਼ਾਰ ਰੁਪਏ ਵੱਧ ਹੀ ਲੈਣਾ, ਠੋਕ ਕੇ ਲੈਣੇ ਆ, ਕੋਈ ਲਿਹਾਜ਼ ਨਹੀਂ ਕਰਨੀ।
ਸਹੀ ਹੈ, ਠੋ ਠੋਕ ਕੇ ਲੈਣੇ ਆ। ਤੇਲ ਖਰਚਾ ਵੀ ਤੇਲ ਖਰਚਾ ਵੀ ਕੱਢਣਾ ਵਿੱਚੋਂ ਹੈ।
ਚੰਡੀਗੜ੍ਹ ਦਾ ਤੇਲ ਵੀ ਸਾਰਾ ਇੱਧਰ ਹੀ ਖੜਦਾ, ਚੰਡੀਗੜ੍ਹ ਦਾ ਤੇਲ
ਸਹੀ ਹੈ ਸਹੀ ਹੈ। ਚਲੋ ਮਜ਼ਾਕ ਦੀਆਂ ਗੱਲਾਂ, ਕੰਮ ਦਾ ਕੰਮ ਦੇ ਹਿਸਾਬ ਨਾਲ ਹੀ ਹੋਣਾ ਹਨਾ।
ਕੰਮ ਹਿਸਾਬ ਨਾਲ ਹੀ ਹੋਣਾ।
ਚਲੋ ਥੋੜਾ ਮੋਟਾ ਹਾਸਾ ਮਜ਼ਾਕ ਚੱਲਦਾ ਹੈ।
ਚੱਲ
ਸਹੀ ਆ ਬਈ। ਸਾਨੂੰ ਕੋਈ ਵਲੋਗਿੰਗ ਵਲੋਗਿੰਗ ਤਾਂ ਕਰਨੀ ਨਹੀਂ ਆਉਂਦੀ ਵੀ ਕਿਵੇਂ ਕਰਦੇ ਹੁੰਦੇ ਆ। ਠੀਕ ਆ ਵੀ ਆਪਦਾ ਡੇਲੀ ਦਾ ਕੰਮ ਕਾਰ ਦੱਸਦੇ ਆ ਵੀ ਅਸੀਂ ਆਹ ਕੁਝ ਕਰ ਕਰਦੇ ਹਾਂ ਹਨਾ।
ਆਮ ਆਹ ਦਿਖਾਓ ਸੀਡ ਫਾਰਮ ਦਾ ਹਾਲ ਦਿਖਾਓ, ਸੀਡ ਫਾਰਮ ਦਾ ਹਾਲ।
ਹਾਂ ਲਓ ਜੀ, ਆਹ ਚੈੱਕ ਕਰੋ ਅਬੋਹਰ ਸ਼ਹਿਰ ਦਾ ਸੀਡ ਫਾਰਮ ਦਾ ਰੋਡ। ਵਧੀਆ ਨਵਾਂ ਰੋਡ ਬਣਾਇਆ ਸੀਗਾ। ਨਵਾਂ ਰੋਡ ਬਣਾ ਕੇ ਸਾਡੇ ਅਬੋਹਰ ਚ ਬਾਅਦ ਚ ਪਤਾ ਲੱਗਦਾ ਹੁੰਦਾ ਵੀ ਇੱਥੇ ਸੀਵਰੇਜ ਵੀ ਪੈਣੇ ਸੀ। ਬਾਅਦ ਚ ਇਹਨਾਂ ਨੂੰ ਪਤਾ ਲੱਗਿਆ ਵੀ ਸੀਵਰੇਜ ਪਾਉਣੇ ਆ। ਸੀਵਰੇਜ ਦੇ ਕਾਰਨ ਇਹਨੇ ਫੇਰ ਰੋਡ ਪੱਟਤਾ। ਹਜੇ ਬਣੇ ਨੂੰ ਮੈਨੂੰ ਲੱਗਦਾ ਸਾਲ ਕੀ ਹੋਇਆ ਸੀਗਾ, ਸਾਲ ਡੇਢ ਸਾਲ। ਆਹੀ ਹਾਲ ਆ ਸਾਡੇ ਅਬੋਹਰ ਸ਼ਹਿਰ ਦਾ ਤਾਂ ਜੀ। ਬਾਕੀ ਆਪਣੇ ਅਬੋਹਰ ਸ਼ਹਿਰ ਦੇ ਵਿੱਚ ਚੋਰੀਆਂ ਬਹੁਤ ਵੱਧ ਗਈਆਂ ਜੀ, ਬੀ ਅਲਰਟ, ਸਾਰੇ ਜਣੇ ਆਪਦੇ ਘਰਾਂ ਦਾ ਆਪ ਧਿਆਨ ਰੱਖੋ।
ਹਾਂ,
ਅੱਜ ਸਵੇਰੇ ਸਵੇਰੇ ਦੋ ਖਬਰਾਂ ਹੋਰ ਸੁਣੀਆਂ ਚੋਰੀ ਵਾਲੀਆਂ।
ਸੋਲਰ ਪੱਖਾ ਚੋਰੀ ਬਹੁਤ ਹੋਈ ਜਾਂਦੀ ਹੈ।
ਤੇ ਸੋਲਰ ਵੀ ਬਹੁਤ ਚੋਰੀ ਹੋਈ ਜਾਂਦੇ ਆ, ਸੋਲਰ ਚੋਰੀ ਵਾਹਵਾ ਹੋ ਗਈ ਕਹਿੰਦੇ। ਤੇ ਰਾਤ ਇੱਕ ਘਰ 'ਚ ਫਿਰ ਲੁੱਟ ਖੋਹ ਹੋ ਗਈ ਹੈ ਨਾ, ਚੋਰੀ ਹੋ ਗਈ ਵਾਹਵਾ।
ਹੂੰ, ਆ ਖੁੱਬੂਗੀ
ਇਹ ਇੱਧਰ ਨੂੰ ਕੱਢ, ਇੱਧਰ ਦੀ ਕੱਢ ਦੇ ਫਿਰ।
ਆਪਾਂ ਦਾ ਤਾਂ ਕੱਢ ਉਹ ਖੁੱਬੂਗੀ।
ਇਹ ਪਲਟਦੀ ਬੜੀ ਛੇਤੀ ਹੁੰਦੀ ਹੈ ਰਿਕਸ਼ਾ। ਚਲੋ ਜੀ, ਇਹ ਨਦੀ ਦੇ ਵਿੱਚ ਦੀ ਲੰਘ ਕੇ ਜਾ ਰਹੇ ਆ ਆਪਾਂ।
ਹੂੰ,
ਸੀਡ ਫਾਰਮ ਨਦੀ ਹੈ ਜੀ ਇਹ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਸੀਗੇ ਪੰਜਾਬ ਸਰਕਾਰ ਦਾ ਬਾਗਬਾਨੀ ਕੀ ਹੈਗਾ ਨਾ ਐਗਰੀਕਲਚਰ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹੁੰਚ ਗਏ ਸੀਗੇ, ਜੋ ਕਿ ਆਪਣੇ ਅਬੋਹਰ ਸ਼ਹਿਰ ਦੇ ਵਿੱਚ ਹੈਗੀ ਆ।
ਛੇਤੀ
ਤੇ ਉਹ ਅੰਕਲ ਮੁਲਾਜ਼ਮ ਉਹ ਵੀ ਆਪਣਾ ਹੀ ਬੰਦਾ, ਜਾਣਕਾਰੀ। ਐਂ ਜਾਊਗਾ ਰੋਡ, ਇੱਥੋਂ ਐ ਮੋੜਦਾ ਨਾਲ ਹੀ ਇੱਧਰ ਜਾਣਾ ਆਪਾਂ। ਚੱਲ ਵੀ
ਨਹੀਂ, ਇੱਕ ਬਾਗ ਜਿਹੜਾ ਆ ਚੀਜ਼ਾਂ ਦਾ ਬਾਗ ਆ, ਕਿਹੜਾ ਦਰਖਤ ਆ? ਖਜੂਰਾਂ ਦਾ, ਖਜੂਰਾਂ ਦਾ ਬਾਗ ਕਿੱਧਰ?
ਇਹ ਖਜੂਰਾਂ ਦਾ
ਉਹ ਅੱਗੇ ਜਿੱਥੇ ਫੋਟੋ ਫੋਟੋਆਂ ਕਰਦੇ ਹੁੰਦੇ ਆ।
ਅੱਗੇ ਹੋਊਗਾ। ਹਾਂ, ਉੱਥੇ ਕਰਦੇ ਹੋਣਗੇ। ਇੱਥੇ ਲੋਕੇਸ਼ਨ ਬੜੀ ਘੈਂਟ ਆ, ਬਹੁਤ ਇੱਥੇ ਫੋਟੋ ਸ਼ੂਟ ਹੁੰਦੇ ਆ ਨਾ,
ਹੂੰ, ਪ੍ਰੀ ਵੈਡਿੰਗ ਵੀ ਹੁੰਦੀ ਹੈ।
ਪ੍ਰੀ ਵੈਡਿੰਗ ਵੀ ਹੁੰਦੀ ਹੈ ਇੱਥੇ।
ਲਓ ਜੀ, ਕਰੋ ਚੈੱਕ ਫਿਰ। ਦੇਖਦੇ ਆ ਸੋਲਰ ਆਪਾਂ ਕਿੱਥੇ ਜੇ ਲੱਗਿਆ ਹੋਇਆ ਤੇ ਚੱਕ ਕੇ ਸ਼ਿਫਟ ਕਰਨਾ।
ਸੋਲਰ ਪੱਖੋਂ ਆਪਾਂ ਆਪਾਂ ਸੋਲਰ ਪੱਖੋਂ ਆਏ ਹਾਂ।
ਸੋਲਰ ਪੱਖੋਂ ਆਏ। ਕੌਣ ਕਹਿੰਦਾ ਹੁੰਦਾ?
ਕਿ ਕਸਟਮਰ ਸੋਲਰ ਪੱਖੋਂ
ਨਹੀਂ ਨਹੀਂ, ਆਪਣਾ ਇੰਜੀਨੀਅਰ ਸੀ ਕੋਈ।
ਜੋਬਨ।
ਹਾਂ, ਹਾਂਜੀ ਸਰ, ਸੋਲਰ ਪੱਖੋਂ ਆਏ ਆ। ਆਹ ਸੋਲਰ ਲੱਗਿਆ ਜੀ, ਆਹੀ ਆ ਸਰ ਜੀ, ਆਹੀ ਆ ਜੀ।
ਹਾਂ ਨਹੀਂ,
ਇਹੀ ਹਾਈਵੇ ਦੇ ਵਿੱਚ ਆਇਆ ਹੋਇਆ। ਇਹ ਤਾਂ ਲੱਗਿਆ ਵੀ ਦੂਜਾ ਸਿਸਟਮ ਹੈ, ਸੈਂਸਰਾਂ ਵਾਲਾ।
ਇਹਦਾ ਪੰਦਰਾਂ ਹਜ਼ਾਰ ਹੀ ਲੱਗ ਗਿਆ।
ਲਓ ਜੀ, ਕਰੋ ਚੈੱਕ, ਦੇਖੋ।
ਆ ਰੇ ਆਹ ਆ ਗਿਆ ਬਾਗ ਬਾਗ।
ਸੋ ਹਾਂਜੀ ਦੋਸਤੋ, ਆਹ ਸਿਸਟਮ ਲੱਗਿਆ ਹੋਇਆ। ਇਹ ਆਪਾਂ ਕਰਨਾ, ਇਹਨੂੰ ਸ਼ਿਫਟ ਕਰਨਾ ਇੱਥੋਂ ਪੱਟ ਕੇ, ਕਿਉਂਕਿ ਇਹ ਆ ਗਿਆ ਹਾਈਵੇ ਦੇ ਵਿੱਚ। ਇਹ ਹਾਈਵੇ ਆ ਗਿਆ ਜੀ ਆਪਣਾ, ਫਾਜ਼ਿਲਕਾ ਨੂੰ ਜਾਂਦਾ, ਅਬੋਹਰ ਤੋਂ ਫਾਜ਼ਿਲਕਾ। ਸਾਢੇ ਸੱਤ ਦੇ ਸਾਢੇ ਸੱਤ ਐਚ ਪੀ ਦੇ ਦੋ ਸਿਸਟਮ ਲੱਗੇ ਹੋਏ ਆ। ਜੈਨ ਕੰਪਨੀ ਦਾ ਸਿਸਟਮ ਲੱਗਿਆ ਹੋਇਆ ਜੀ ਇਹ, ਚੈੱਕ ਕਰੋ। ਇਹ ਸੈਂਸਰਾਂ ਵਾਲਾ ਸਿਸਟਮ ਹੁੰਦਾ ਇਹ। ਆਹ ਚੈੱਕ ਕਰੋ ਜੀ, ਆਟੋਮੈਟਿਕ ਜੈਕ ਦਿੱਤੇ ਹੁੰਦੇ, ਜੈਕ ਦਿੱਤਾ ਹੁੰਦਾ ਇਹਦੇ, ਜੈਕ ਨਾਲ ਇਹ ਰੋਟੇਟ ਕਰਦਾ, ਇੱਥੋਂ ਹੀ ਰੋਟੇਟ ਕਰਦਾ ਜੈਕ ਨਾਲ। ਆਹ ਚੈੱਕ ਕਰੋ,
ਆਪਣੇ ਪਿੰਡ ਵਾਲੇ ਰਣਵੀਰ ਨੂੰ ਪੁੱਛਿਆ ਮੈਂ,
ਐਵੇਂ ਕੰਮ ਕਰਦਾ ਜੀ ਇਹ ਸਿਸਟਮ। ਲਓ ਜੀ, ਕਰੋ ਚੈੱਕ ਜੈਨ ਟਰੈਕਰ।
ਤੇ ਆਟੋ ਵਾਲਾ ਨੂੰ ਮੈਂ
ਲਓ ਵੀ ਦੋਸਤੋ, ਇਹ
ਲਾਉਣ ਦੀ ਗੱਲ ਨਹੀਂ ਕਰਦਾ ਮੈਂ ਲਾਉਣ ਦੀ।
ਰੋਡ ਜਾਂਦਾ ਹੈ ਜੀ ਅਬੋਹਰ ਤੋਂ ਫਾਜ਼ਿਲਕਾ ਬਾਈਪਾਸ ਕੱਢਿਆ। ਤਾਂ ਬਹੁਤ ਰੌਲਾ ਚੱਲਦਾ ਰਿਹਾ ਰੋਡ ਦਾ ਵੀ, ਪਰ ਉਹ ਵੀ ਹੈ ਵੀ ਸਰਕਾਰ ਨੇ ਜਗ੍ਹਾ ਛਡਾਈ ਲਈ ਪਰ
ਹੈਂ? ਹਾਂ, ਕਿੰਨੇ ਪੈਸੇ, ਕਿੰਨੇ ਪੈਸੇ?
ਕਿਸਾਨਾਂ ਤੋਂ
ਹਾਂ ਵੇ
ਜਗ੍ਹਾ ਛਡਾ ਕੇ ਤੇ ਰੋਡ ਬਣਾਤਾ।
ਹੈਂ,
ਇਹ ਜੀ ਸੀਡ ਫਾਰਮ ਹੈ, ਕਰੋ ਜੀ ਚੈੱਕ। ਤੇ ਕੀ ਗੱਲ ਹੋ ਗਈ?
ਇੰਨੇ ਨੇ ਚਾਵਲ ਖਾਦੇ ਸੀ ਦੋਵਾਂ ਨੇ ਤੇ ਇੱਕ ਆਹ ਖਾਦਾ।
ਅੱਛਾ ਤੇ ਅੱਛਾ ਤੇ
ਮੈਂ ਕਿਹਾ ਭਾਰੇ ਹੋ ਗਏ ਨੇ, ਫਿਰ ਭੈਣ ਨਾ ਪੈਰ ਤੇ ਛਾਲ ਮਾਰੀ।
ਤੇ ਇਹ ਇਹ ਦੋਸਤੋ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਤੇ ਇੱਧਰ ਲੱਗੇ ਹੋਏ ਆਪਣੇ ਮਿਸਤਰੀ, ਉਧਰਲਾ ਕੰਧ ਪਕੜਵਾਤੀ ਸੀ ਟੋਟਾ। ਆਪਾਂ ਤਾਂ ਜਾਂਦੇ ਰਹੇ ਸੀ ਚੰਡੀਗੜ੍ਹ ਤੇ ਆਪਣੇ ਆਉਂਦੇ ਨੂੰ ਕਰਤਾ ਕੰਮ ਇਹਨਾਂ ਨੇ।
ਚੰਡੀਗੜ੍ਹ ਜਾਂਦੇ ਸੀ।
ਤੇ ਆਹ ਚੈੱਕ ਕਰੋ ਜੀ, ਆਪਾਂ ਨੂੰ ਵੀ ਦਿਹਾੜੀਏ ਬਣਾਤਾ ਫਿਰ। ਹੈਂ, ਆਉਣ ਸਾਰੀ ਲਾ ਲਿਆ, ਕਹਿੰਦੇ ਆ ਜਾ ਬਈ, ਫੜਾ ਦੇ ਯਾਰ ਕਰੰਡੀ ਫੜਾ ਦੇ। ਹੈਂ,
ਮਿਸਤਰੀ ਲੜੀ ਆ ਸਾਡੀ
ਮਿਸਤਰੀ ਲੜੀ ਜਾਂਦਾ ਵੀ ਇਹ ਲੈ ਵੀ ਫੜਾ ਕਰੰਡੀ ਫੜਾ।
ਬਣਾ ਦੀ।
ਉਹ ਪਾਲਾ ਠੇਕੇਦਾਰ ਫਿਰਦਾ ਵੀ ਇੱਟਾਂ ਭਰਦਾ। ਕਰੋ ਜੀ ਚੈੱਕ, ਦਿਹਾੜੀਆ ਲੁੱਕ ਚੈੱਕ ਕਰੋ ਜੀ। ਹੈਂ,
ਅੰਬ ਖਾਣਾ।
ਹਾਂ ਮਿਸਤਰੀ, ਲਾਈ ਜਾਓ ਇੱਟਾਂ।
ਯੂਪੀ ਚ ਆਇਆ ਦਿਹਾੜੀ। ਯੂਪੀ ਚ ਆਇਆ ਦਿਹਾੜੀ ਜੀ।
ਮਿਸਤਰੀ ਲਾਈ ਜਾਓ ਇੱਟਾਂ। ਮਿਸਤਰੀ ਆਪ ਇੱਟ ਤੇ ਬਹਿੰਦਾ ਚੜ ਗਿਆ। ਸਹੀ ਆ।
ਮਿਸਤਰੀ ਦਿਹਾੜੀ ਲੋਕ ਯੂਪੀ ਸੇ ਆਏ ਆ।
ਯੂਪੀ ਸੇ ਆਏ ਹੋ?
ਲਿਆ ਵੀ ਲਿਆ, ਯੂਪੀ ਚ ਨਹੀਂ।
ਹਾਂਜੀ, ਅੱਜ ਆਪਾਂ ਲਿਆਂਦੇ ਜੀ ਦਿਹਾੜੀਦਾਰ ਬੰਦੇ, ਇਹ ਸਿੱਧੇ ਯੂਪੀ ਤੋਂ ਇੰਪੋਰਟ ਕੀਤੇ ਆਪਾਂ।
ਚੰਡੀਗੜ੍ਹੋਂ ਆਏ।
ਸਤਿ ਸ੍ਰੀ ਅਕਾਲ ਜੀ। ਆ ਵੇਖੋ ਜੀ, ਆਪਾਂ ਲਿਆਂਦੇ ਦਿਹਾੜੀਏ, ਇਹ ਕਿੱਥੋਂ ਆਏ? ਸਿੱਧੇ ਚੰਡੀਗੜ੍ਹੋਂ।
ਸਪੈਸ਼ਲ ਚੰਡੀਗੜ੍ਹੋਂ ਆਏ ਆ।
ਦਿਹਾੜੀ ਕਰਨੀ ਆਈ ਸਪੈਸ਼ਲ ਇੱਥੇ।
ਹੋਰ ਉਧਰ ਕੰਮ ਨਹੀਂ ਮਿਲਿਆ।
ਹੋਰ ਚ- ਚੰਡੀਗੜ੍ਹ ਗਰਮੀ ਕਰਕੇ ਕੰਮ ਨਹੀਂ ਮਿਲ ਰਿਹਾ, ਇੱਥੇ ਅਬੋਹਰ ਕੁੰਡਲਾ ਪਿੰਡ ਦਿਹਾੜੀ ਲਾਉਣ ਆਇਆ।
ਆ ਮਿਸਤਰੀ ਦੀ ਗੱਲ ਸੁਣੋ ਤੁਸੀਂ।
ਆ ਮਿਸਤਰੀ ਆਈ ਆਪਣੇ
ਆਪਾਂ ਸੱਬੇ ਦਾ ਬਨੇਰਾ ਬੰਨਣ ਜਾਣਾ, ਤਿਆਰ ਹੀ।
ਸੱਬੇ ਦੇ। ਆ ਦਿਹਾੜੀ ਆਈ ਇੱਕ, ਆ ਵੀ ਦਿਹਾੜੀ ਪਾਲਾ ਬਹੁਤ ਆ।
ਬੰਦ ਹੈ ਗੱਲ। ਪਾਲਾ ਬਹੁਤ ਆ ਮਿਸਤਰੀਆਂ ਦਾ ਵੀ।
ਆ ਮੈਂ ਹੀ ਹੁਣੇ ਸੁੱਤਾ ਉੱਠ ਕੇ, ਇਹ ਵਿਚਾਰੇ ਲੱਗੇ ਪਏ ਕੰਮ ਤੇ।
ਤਰਸ ਹੋਏ ਤਰਸ ਜਿਹਾ ਕਰਕੇ ਆਇਆ।
ਸਿੰਪਲ ਕਹਿੰਦਾ ਤੂੰ।
ਆਪਾਂ ਇਹਨਾਂ ਠੇਕਾ ਦਿੱਤਾ ਹੀ ਇਕੱਠਾ ਹੀ।
ਠੇਕਾ ਦਿੱਤਾ ਇਕੱਠੇ ਹੀ ਕੰਮ ਤੇ ਛੱਪਰ ਦਾ।
ਸਹੀ ਹੈ।
ਉਹ ਛੱਪਰ ਗਲਤ ਹੋ ਗਿਆ ਉਹਦਾ
ਸ਼ੈੱਡ ਦਾ। ਨਹੀਂ ਨਹੀਂ, ਜਿਹੜਾ ਉਹ ਮਿਸਤਰੀ ਨਾ, ਜੇ ਮੀਂਹ ਪਾਣੀ ਨਾ ਨਿਕਲੇ, ਪਰਨਾਲਾ ਵਿਚਾਲੇ ਲਾ ਆਉਂਦਾ ਛੱਤ ਦੇ।
ਵਿਚਾਲੇ ਦਾ ਛੱਤ ਚੋਂ ਮੋਰਾ ਕੱਢ ਕੇ ਵਿਚਾਲੇ ਕਰ ਦਿੰਦਾ।
ਮਿਸਤਰੀ ਜੀ, ਇਧਰ ਸ਼ਕਲ ਦਿਖਾ ਮਾੜੀ ਆਪਦੀ।
ਇੱਧਰ ਵੇਖੋ।
ਪਰਨਾਲਾ ਛੱਤ ਦੇ ਵਿਚਾਲੇ ਲਾਉਂਦੇ ਤੁਸੀਂ ਜਮਾ।
ਗਰਮੀ ਬਹੁਤ ਆ।